ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਅੱਜ ਦੇ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਆਪਾਂ ਖੜੇ ਹਾਂ ਬਰਨਾਲੇ ਟਰੈਕਟਰ ਮੰਡੀ ਦੇ ਵਿੱਚ। ਆਪਣੇ ਨਾਲ ਉਰੇ ਬਾਈ ਜੀ ਨੇ, ਬਾਈ ਜੀ ਦਾ ਉਰੇ ਟਰੈਕਟਰ ਦਾ ਜਿਹੜਾ ਸੇਲ ਪਰਚੇਜ ਦਾ ਕੰਮ ਆ। ਆਪਾਂ ਨੂੰ ਉਰੇ ਬਾਈ ਜੀ ਕਾਫੀ ਟਰੈਕਟਰ ਲੈ ਕੇ ਆਏ ਨੇ ਤੇ ਆਪਾਂ ਨੂੰ ਬਾਈ ਜੀ ਦੇ ਰੇਟ, ਮਾਡਲ, ਕੰਡੀਸ਼ਨ ਦੀ ਜਾਣਕਾਰੀ ਦੇਣਗੇ। ਬਾਈ, ਸਭ ਤੋਂ ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਬਾਈ, ਸਵਾਗਤ ਹੈ ਤੁਹਾਡਾ ਜੀ ਮੰਡੀ ਪਹੁੰਚਣ ਤੇ।
ਬਾਈ, ਮਾੜਾ ਵੀ ਆਪਣੇ ਫਰਮ ਦੀ ਲੋਕੇਸ਼ਨ ਤੇ ਐਡਰੈਸ ਦੱਸ ਦਿਓ ਜੀ ਆਪਣਾ ਕੀ ਹੈ ਜੀ।
ਹਾਂਜੀ ਹਾਂ, ਪਿੰਡ ਸਾਡਾ ਭੱਠਲ ਜੀ, ਨੀਅਰ ਧਨੌਲਾ ਮੰਡੀ ਹੈ ਜੀ, ਜ਼ਿਲ੍ਹਾ ਬਰਨਾਲਾ ਤੇ ਗੁਰੀ ਨਾਮ ਹੈ ਜੀ ਮੇਰਾ।
ਠੀਕ ਹੈ, ਠੀਕ ਹੈ ਜੀ।
ਕੰਟੈਕਟ ਨੰਬਰ ਮੇਰਾ 7009901449 ਜੀ।
ਜਿਵੇਂ ਸਭ ਤੋਂ ਪਹਿਲਾਂ ਆਪਣੇ ਕੋਲ ਟਰੈਕਟਰ ਜੀ ਪ੍ਰੀਤ।
ਹਾਂਜੀ ਹਾਂ।
ਆਪਣਾ ਕਿਹੜਾ ਟਰੈਕਟਰ ਹੈ? 6549 ਜੀ ਇਹ?
ਇਹ 6549 ਜੀ, 22 ਮਾਡਲ ਹੈ ਇਹ।
22 ਮਾਡਲ ਹੈ ਜੀ, 3 ਸਪੀਡ ਦੇ ਵਿੱਚ ਹੋਊਗਾ ਨਾ ਜੀ?
3 ਸਪੀਡ, ਇਹ ਕਰਾਰੋ ਗੇਅਰ ਵਾਲਾ ਜੀ। ਇਹਦੇ ਦੋ ਮਾਡਲ ਆਉਂਦੇ ਨੇ, ਇੱਕ ਕਰਾਰੋ ਵਾਲਾ, ਇੱਕ ਪ੍ਰੀਤ ਦਾ ਆਪਦਾ ਡਿਜ਼ਾਈਨ ਹੈ ਗੇਅਰ ਦਾ।
ਠੀਕ ਹੈ ਜੀ।
ਹਾਂਜੀ ਹਾਂ, ਤੇ ਇਹ ਓਰੀਜਨਲ ਕਰਾਰੋ ਦਾ, ਸਟੈਂਪਾਂ ਸਟੂੰਪਾਂ ਵੀ ਉਹਦਾ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਹਾਂ।
ਇਹਦਾ ਮਤਲਬ ਫਰੰਟ ਤੇ ਟਰਾਂਸਮਿਸ਼ਨ ਸਾਰਾ ਕਰਾਰੋ ਦਾ ਹੈ?
ਕਰਾਰੋ ਦਾ ਹਾਂ, ਫਰੰਟ ਐਕਸਲ ਵੀ ਕਰਾਰੋ ਹੈ, ਟਰਾਂਸਮਿਸ਼ਨ ਸੇ ਵੀ ਕਰਾਰੋ ਹੈ ਜੀ ਓਰੀਜਨਲ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
22 ਮਾਡਲ ਜੀ?
ਪਿਓਰ 22 ਮਾਡਲ ਹੈ ਜੀ ਟਰੈਕਟਰ।
ਪਿਓਰ 22 ਮਾਡਲ ਆ।
ਹਾਂਜੀ ਹਾਂਜੀ।
4x4 ਦੇ ਵਿੱਚ।
ਹਾਂਜੀ, 4x4।
ਤੇ ਇਹ ਨੰਬਰ ਕਿੱਥੋਂ ਦਾ ਜੀ?
ਇਹ ਨੰਬਰ ਹਰਿਆਣੇ ਦਾ ਜੀ, ਐਨਓਸੀ ਆਪਾਂ ਲੈ ਕੇ ਦੇਵਾਂਗੇ ਜੀ।
ਹਰਿਆਣੇ ਦਾ। ਇਹਦਾ ਚਲੋ ਨਵਾਂ ਹੀ ਹੈ, ਐਨਓਸੀ ਮਿਲੇ ਜਾਣੀ ਹੈ ਜੀ।
ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂ, ਮਿਲ ਜਾਣੀ।
ਬਾਕੀ ਇੰਜਨ ਉਂਜਨ ਗੇਅਰ ਦਾ ਬਿਲਕੁਲ ਟਰੈਕਟਰ ਓਕੇ?
ਗਾਰੰਟੀ ਜੀ, ਤਸੱਲੀ, ਪਿੰਡ ਆ ਜੇ ਬੰਦਾ, ਵਾਹ ਕੇ ਤਸੱਲੀ ਕਰਕੇ ਪਹਿਲਾਂ ਫੇਰ ਟਰੈਕਟਰ ਲੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਡਿਮਾਂਡ ਹੀ 7,85,000 ਰੁਪਏ ਜੀ।
7,85,000 ਰੁਪਇਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਦੂਜਾ ਗਈ 5405 ਜੌਂਡੀਅਰ ਦਾ।
ਜੌਂਡੀਅਰ 5405 ਹੈ ਜੀ, ਇਹ ਵੀ 22 ਮਾਡਲ ਹੀ ਹੈ ਜੀ।
ਇਹ 22 ਮਾਡਲ ਆ ਜੀ।
ਹਾਂਜੀ ਹਾਂਜੀ, ਇਹ ਪੰਜਾਬ ਨੰਬਰ PB 11 ਜੀ।
ਇਹ ਪੰਜਾਬ ਨੰਬਰ ਆ ਜੀ, PB 11 number ਆ।
ਹਾਂਜੀ ਹਾਂਜੀ।
ਤੇ ਇਹ ਕਿੰਨਵੀਂ ਪਾਰਟੀ ਦੇ ਨਾਲ ਚੱਲ ਰਹੀ ਟਰੈਕਟਰ ਜੀ?
ਫਸਟ ਓਨਰ ਹੀ ਨੇ ਟਰੈਕਟਰ ਤਕਰੀਬਨ ਸਾਰੇ ਆਪਣੇ।
ਯਾਨੀ ਸਾਰੇ ਫਸਟ ਓਨਰ ਹੈ ਜੀ।
ਹਾਂਜੀ ਹਾਂਜੀ ਹਾਂ।
ਠੀਕ ਹੈ, ਠੀਕ ਹੈ। ਖੈਰ ਇਹ ਵੀ ਟਰੈਕਟਰ ਤਾਂ ਬ੍ਰਾਂਡ ਨਿਊ ਹੈ ਨਾ ਜੀ?
ਨਵੀਂ ਪਈ ਟਰੈਕਟਰ, 500-600 ਘੰਟੇ ਹੀ ਚੱਲੇ, ਇੰਨਾ ਕਿਉਂ ਚੱਲਿਆ ਹੈ।
ਹਾਂ, ਟਾਇਰਾਂ ਦੀ ਕੰਡੀਸ਼ਨ ਕਦੀ ਵੀ ਚੈੱਕ ਕਰਾ ਦਿਓ, ਟਾਇਰ ਲਗਭਗ ਨਵੇਂ ਵਰਗੇ ਹੀ ਪਏ ਨੇ, 90% ਟਾਇਰ ਖੜੇ ਨੇ ਟਰੈਕਟਰ ਦੇ।
ਹਾਂ, 90 ਪੈਸੇ ਹੈਗੇ ਟਾਇਰ, 90 95%।
ਤੇ ਇਹਦੀ ਕਿੰਨੀ ਡਿਮਾਂਡ ਹੈ ਜੀ?
ਇਹਦੀ 9,45,000 ਰੁਪਏ ਜੀ।
9,45,000 ਰੁਪਏ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
22 ਮਾਡਲ ਆ, ਪਿਓਰ ਓਰੀਜਨਲ ਟਰੈਕਟਰ ਜੀ ਸਾਰਾ।
ਯਾਨੀ ਪੂਰਾ ਐਨ ਘਾਲ ਟਰੈਕਟਰ ਹੈ।
ਹਾਂਜੀ ਹਾਂ, ਜਮਾਂ ਓਕੇ ਟਰੈਕਟਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ।
ਤੇ ਅਗਲਾ ਟਰੈਕਟਰ ਆ ਗਿਆ ਜੀ 855 ਜੀ, ਸਵਰਾਜ 855 4 ਸਟਾਰ, ਮਤਲਬ ਪ੍ਰੈਸ਼ਰ ਸਟੀਅਰਿੰਗ ਵਿੱਚ ਹੋਊਗਾ ਨਾ ਜੀ?
ਇਹ ਸਵਰਾਜ ਆ ਗਿਆ ਜੀ 855। ਹਾਂਜੀ ਹਾਂ, 18 ਹਾਂ ਹਾਂ, ਟੌਪ ਮਾਡਲ ਹੈ ਜੀ।
ਟੌਪ ਮਾਡਲ, ਪ੍ਰੈਸ਼ਰ ਸਟੀਅਰਿੰਗ।
ਹਾਂਜੀ।
ਇਹ 14 ਦੇ ਟਾਇਰਾਂ ਵਾਲਾ ਜੀ ਕਿ 16 ਦੇ ਨੇ?
ਹਾਂਜੀ, 14 ਦੀ 14।
ਠੀਕ ਹੈ, 14 ਨਾਲ 28 ਦੇ ਟਾਇਰ ਨੇ।
ਹਾਂਜੀ।
ਕਿੰਨਾ ਮਾਡਲ ਦੱਸੇ ਆਪਾਂ ਨੇ ਜੀ ਇਹ?
ਇਹ 18 ਮਾਡਲ ਜੀ।
2018 ਮਾਡਲ ਆ।
5,95,000 ਰੁਪਏ ਰੇਟ ਹੈ।
595 ਡਿਮਾਂਡ ਆ। ਬਾਕੀ ਟਾਇਰ ਟੂਰ ਦੇਖ ਲਓ, ਟਾਇਰ ਇਹਦੇ ਵੀ
ਹਾਂਜੀ, ਬਾਕੀ ਸੌਦੇ 'ਚ ਐਡਜਸਟਮੈਂਟ ਹੋ ਜਾਂਦੀ ਰੇਟ ਦੀ ਥੋੜ੍ਹੀ ਬਹੁਤ ਆਪਣੀ, ਉਹ ਜਦੋਂ ਮੌਕੇ 'ਤੇ ਕਸਟਮਰ ਆਉਂਦਾ, ਹਾਂਜੀ, ਉਦੋਂ ਹੋ ਜਾਂਦਾ।
ਠੀਕ ਹੈ ਜੀ। ਮੰਨ ਕੇ ਚੱਲੋ ਹਾਂਜੀ, ਮੌਕੇ 'ਤੇ ਆ ਕੇ ਹਾਂਜੀ ਜਦ ਬੰਦਾ ਬੈਠਦਾ ਫਿਰ।
ਹਾਂਜੀ ਹਾਂਜੀ ਹਾਂ, ਹੋ ਜਾਂਦਾ ਜੀ। ਹਾਂਜੀ ਹਾਂ, ਚੀਜ਼ ਫਿੱਟ ਕਰਦਾ, ਚਲੋ ਮਾੜਾ ਮੋਟਾ ਘੱਟ ਵੱਧ ਉਦੋਂ ਹੋ ਜਾਂਦਾ ਜੀ।
ਹਾਂਜੀ, ਸਹੀ ਗੱਲ ਹੈ ਜੀ। ਬਾਕੀ ਟਾਇਰ ਦਿਖਾ ਦੇ ਕਦੀ, ਟਾਇਰ ਟੂਰ ਇਹਦੇ ਵੀ ਬੜੇ ਘੈਂਟ ਪਏ ਨੇ, 90 ਪੈਸੇ ਟਾਇਰ ਹੈਗੇ ਨੇ।
90 ਪੈਸੇ ਦਾ।
ਤੇ ਅਗਲਾ ਆ ਗਿਆ ਜੀ 56 20।
56 20 ਹੈ ਜੀ ਇਹ।
ਇਹ ਕਿੰਨਾ ਮਾਡਲ ਹੈ ਜੀ?
ਇਹ ਵੀ 22 ਮਾਡਲ ਹੈ ਜੀ।
ਇਹ 22 ਮਾਡਲ ਆ ਜੀ।
ਹਾਂਜੀ ਹਾਂਜੀ।
ਇਹ ਨੰਬਰ ਕਿੱਥੋਂ ਦਾ ਜੀ?
ਇਹ ਹਰਿਆਣੇ ਦਾ ਨੰਬਰ ਜੀ, ਟੋਹਾਣੇ ਦਾ।
ਇਹ ਹਰਿਆਣੇ ਦਾ ਨੰਬਰ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਬਾਕੀ ਇਹ ਵੀ ਬ੍ਰਾਂਡ ਨਿਊ ਟਰੈਕਟਰ ਪਿਆ ਦੇਖ ਲਓ।
ਇਹ 500-600 ਘੰਟਾ ਹੀ ਚੱਲਿਆ ਜੀ ਟਰੈਕਟਰ, ਸਾਰਾ ਕੁਛ ਇਹਦਾ ਵੀ ਨਾਲ ਦਾ ਟਰੈਕਟਰ ਦਾ।
ਹਾਂਜੀ, ਯਾਨੀ ਟਾਇਰ ਟੂਰ ਸਾਰਾ ਨਾਲ ਦੇ ਨੇ ਜੀ।
ਸਾਰਾ ਕੁਛ ਨਾਲ ਦਾ।
ਬਾਕੀ ਟਾਇਰ ਦਿਖਾ ਦਿਓ ਜੀ, ਇਹਦੇ 95 90 95% ਟਾਇਰ ਪਏ ਨੇ।
ਹਾਂ, ਮੇਰਾ ਵੀ ਖੜਾ ਉੱਪਰ ਦੇਖੋ, ਚੈੱਕ ਕਰਾ ਲਓ।
ਹਾਂਜੀ ਹਾਂਜੀ, ਆਹ ਫਟ ਮਾਰ ਕੇ ਵੀ ਖੜੇ ਹੀ ਨੇ।
95% ਟਾਇਰ ਨੇ।
ਹਾਂਜੀ।
ਤੇ ਇਹਦੀ ਬਾਈ ਕਿੰਨੀ ਡਿਮਾਂਡ ਕਰਦੇ ਜੀ ਆਪਾਂ ਜੀ?
ਇਹਦੀ 10.5 ਲੱਖ ਰੁਪਏ ਜੀ।
10.5 ਲੱਖ ਰੁਪਏ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਅਗਲਾ ਆ ਗਿਆ।
ਇਹ 13 ਮਾਡਲ ਹੈ ਜੀ।
2013 ਮਾਡਲ।
ਹਾਂਜੀ ਹਾਂ।
ਸੋਨਾਲੀਕਾ। ਇਹ ਬਾਈ ਨੰਬਰ ਕਿੱਥੋਂ ਦਾ ਜੀ?
ਇਹ ਪੰਜਾਬ ਸੰਗਰੂਰ ਦਾ ਜੀ।
ਪੰਜਾਬ ਸੰਗਰੂਰ ਦਾ ਨੰਬਰ ਆ।
ਹਾਂਜੀ ਹਾਂਜੀ।
ਵਧੀਆ ਸਵਾਰ ਕੇ ਦਿਖਾ ਦਿਆ ਕਰ ਟਰੈਕਟਰ ਲਵੇ ਤੋਂ। ਇਹਦੇ ਵੀ ਟਾਇਰ ਟੂਰ ਕਾਫੀ ਸੋਹਣੇ ਪਏ ਨੇ।
ਹਾਂ, ਹੈਗੇ 70 ਰੁਪਏ ਟਾਇਰ ਹੈ ਜੀ ਇਹਦੇ।
ਇਹ ਕਿਹੜੀ ਪਾਰਟੀ ਤੋਂ ਚੱਲ ਰਿਹਾ ਜੀ?
ਇਹ ਪਹਿਲੇ ਮਾਲਕ ਦੀ ਹੈ ਵੀ ਇਹ, ਹਾਂ, ਫਸਟ ਓਨਰ ਹੈ ਜੀ।
ਠੀਕ ਹੈ, ਠੀਕ ਹੈ। ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ?
ਗਾਰੰਟੀ ਚਾਹੇ ਆ ਪਿੰਡ ਅਗਲਾ ਆ ਕੇ ਬਾਹ ਕੇ ਤਸੱਲੀ ਕਰ ਲੇ ਪਹਿਲਾਂ, ਹੁਣ ਕਿਉਂ ਖੇਤ ਵਿਹਲੇ ਪਏ ਨੇ ਜੀ।
ਠੀਕ ਹੈ, ਠੀਕ ਹੈ ਜੀ।
ਆਪਦਾ ਬਾਹ ਕੇ ਤਸੱਲੀ ਕਰ ਸਕਦਾ।
ਤੇ ਕਿੰਨੀ ਡਿਮਾਂਡ ਹੈ ਜੀ ਇਹਦੀ?
4 ਲੱਖ ਰੁਪਏ।
4 ਲੱਖ ਰੁਪਏ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਅਗਲਾ ਆ ਗਿਆ 60 ਸੋਨਾਲੀਕਾ।
3 ਸਪੀਡ ਚ ਆ ਗਿਆ ਜੀ ਇਹ।
ਇਹ 3 ਸਪੀਡ ਵਾਲਾ ਜੀ?
ਹਾਂਜੀ ਹਾਂ, ਚੇਂਜਰ ਵਾਲਾ।
ਇਹ ਚੇਂਜਰ ਵਾਲਾ ਨਾ।
ਟੌਪ, ਫੁੱਲ ਟੌਪ ਮਾਡਲ ਚ ਜੀ, 19 ਮਾਡਲ ਟਰੈਕਟਰ ਹੈ, ਬਿਲਕੁਲ ਨਵਾਂ ਟਰੈਕਟਰ ਹੈ।
ਵਧੀਆ ਦਿਖਾ ਦੇ ਇਹ ਆਪਣਾ ਜਿਹਦੇ ਚੇਂਜਰ ਲੱਗਿਆ ਹੋਇਆ ਹੱਥ ਲਵੇ।
1200 ਘੰਟਾ ਚੱਲਿਆ। ਹਾਂਜੀ ਹਾਂਜੀ।
ਬਾਕੀ ਟਾਇਰ ਟੂਰ ਤਾਂ ਇਹਦੇ ਵੀ ਨਵੇਂ ਵਰਗੇ, ਮੁਰਲੇ ਦਾ ਬ੍ਰਾਂਡ ਨਿਊ ਨੇ ਜਮਾਂ ਤੇ।
ਹਾਂਜੀ, ਹਾਂ, ਹਾਂਜੀ ਹਾਂ।
ਪਿਛਲੇ ਵੀ 90 ਪੈਸੇ ਟਾਇਰ ਪਏ ਨੇ।
ਹਾਂਜੀ, ਬਿਲਕੁਲ ਨਵਾਂ।
ਇਹ ਨੰਬਰ ਕਿੱਥੋਂ ਦਾ ਜੀ?
ਇਹ ਪੰਜਾਬ ਜੀ, PB 31।
Punjab ਦਾ ਨੰਬਰ ਆ, PB 31।
ਹਾਂਜੀ।
ਤੇ ਇੰਜਨ ਗੇਅਰ ਦਾ ਵੀ
ਜਮਾ ਗਾਰੰਟੀ, ਬੇਧੜਕ ਹੋ ਕੇ ਲੈ ਜੀ ਬੰਦਾ।
ਇਹਦੀ ਕਿੰਨੀ ਡਿਮਾਂਡ ਆ ਜੀ?
ਇਹਦੀ 6.25 ਲੱਖ ਰੁਪਏ।
6.25 ਲੱਖ ਰੁਪਈਆ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਇਹ ਟਰੈਕਟਰ ਨੇ ਜੀ ਆਪਣੇ?
ਹਾਂ, ਇੱਕ ਆਹ ਪ੍ਰੀਤ ਹੈ ਜੀ ਆਪਣਾ।
ਇਹ ਵੀ ਆਪਣਾ ਹੀ ਹੈ।
ਟਰੈਕਟਰ ਤਾਂ ਹੋਰ ਵੀ ਨੇ ਹੁੰਦੇ ਨੇ 15-20 ਟਰੈਕਟਰ ਆਪਣੇ ਘਰੇ ਖੜੇ ਟਰੈਕਟਰ ਵਾਧੂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਕੋ ਛੇ ਟਰੈਕਟਰ ਸੱਤ ਕੁ ਲੈ ਕੇ ਆਏ ਉਰੇ।
ਇਹ ਵੀਰ ਜੀ ਕਿੰਨਾ ਮਾਡਲ ਹੈ ਜੀ? 2020?
20 ਮਾਡਲ ਹੈ ਜੀ ਟਰੈਕਟਰ ਇਹ, 1500 ਘੰਟਾ ਚੱਲਿਆ ਓਰੀਜਨਲ ਸਾਰਾ, ਟਾਇਰ ਟੱਪਾ ਸਾਰਾ ਕੁਝ ਨਾਲ ਦਾ ਇਹਦਾ, ਡੇਟ ਸ਼ੀਟ ਇਹਦੇ ਕੰਪਨੀ ਵੱਲੋਂ ਅਲੱਗ ਤੋਂ ਮਤਲਬ ਆਉਂਦੇ ਨਹੀਂ, ਬਾਅਦ ਚ ਲੱਗੇ ਸਾਰਾ ਕੁਝ ਨਾਲ।
ਸਾਰੇ ਨਾਲ ਦੇ ਨੇ। ਇਹ ਨੰਬਰ ਕਿੱਥੋਂ ਦਾ ਜੀ?
ਇਹ ਪੰਜਾਬ ਦਾ ਜੀ।
ਪੰਜਾਬ ਨੰਬਰ ਆ।
ਹਾਂਜੀ।
ਬਾਕੀ ਇਹ ਵੀ ਟਾਇਰ ਟੂਰ ਦਿਖਾ ਦੇ, ਇਹਦੇ ਵੀ ਟਾਇਰ ਬੜੇ ਸੋਹਣੇ ਕੰਡੀਸ਼ਨ ਦੇ ਵਿੱਚ ਪਏ ਨੇ। ਡਬਲ ਐਕਟਿਵ ਸਟੀਅਰਿੰਗ ਲੱਗਿਆ ਹੋਇਆ ਹੈ।
ਹਾਂਜੀ।
ਇਹਦੀ ਕਿੰਨੀ ਡਿਮਾਂਡ ਆ ਜੀ?
ਇਹਦੀ 4,95,000 ਰੁਪਏ।
495 ਡਿਮਾਂਡ ਆ, ਪਰ ਸਾਦੇ ਸੁੱਤੇ ਲੱਗੀ ਹੋਈ ਹੈ ਫਾਈਬਰ।
ਹਾਂਜੀ ਹਾਂ, ਫਾਈਬਰ ਫੂਬਰ ਲੱਗੀ ਹੈ, ਵੇਟ ਵੂਟ ਵੀ ਲੱਗਿਆ ਐਕਸਟਰਾ ਇਹਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਇਹ ਟਰੈਕਟਰ ਦੇ ਵਿੱਚ ਆਪਣੇ?
ਹਾਂਜੀ ਹਾਂ, ਉਰੇ ਇਹੀ ਨੇ ਫਿਲਹਾਲ ਜੀ ਆਪਣੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਬਾਕੀ ਆਪਣੇ ਜੀ ਪਿੰਡ ਉੱਥੇ ਕਿੰਨੇ ਟਰੈਕਟਰ ਖੜੇ ਹੁੰਦੇ ਨੇ ਜੀ?
ਟਰੈਕਟਰ ਹੁੰਦੇ ਨੇ 15-20 ਟਰੈਕਟਰ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਵੀਰੇ, ਇੱਕ ਵਾਰ ਆਪਣਾ ਫਿਰ ਤੋਂ ਪਿੰਡ ਦਾ ਐਡਰੈਸ।
ਪਿੰਡ ਆਪਣਾ ਭੱਠਲ ਜੀ, ਨੇੜੇ ਧਨੌਲਾ ਮੰਡੀ, ਜ਼ਿਲ੍ਹਾ ਬਰਨਾਲਾ ਜੀ। ਤੇ ਜਿਸ ਵੀਰ ਨੇ ਖਰੀਦਣਾ, ਕੋਈ ਲੋਨ ਵੀ ਕਰਵਾ ਦੇਣਾ ਆਪਾਂ, ਵਿੱਚ ਵੀ ਕੱਟ ਲੈਣਾ ਟਰੈਕਟਰ।
ਠੀਕ ਹੈ, ਠੀਕ ਹੈ।
ਜਿਹੋ ਜਿਹਾ ਵੀ ਕੋਈ ਟਰੈਕਟਰ ਲੈਣਾ ਹੋਵੇ ਫੋਨ ਕਰ ਲੈ, ਤਕਰੀਬਨ ਆਉਂਦੇ ਜਾਂਦੇ ਰਹੇ ਟਰੈਕਟਰ, ਫੋਰ ਵੀਲ ਡਰਾਈਵ 'ਚ ਵੀ ਹੁੰਦੇ ਨੇ ਜੀ ਆਪਣੇ ਕੋਲ ਟਰੈਕਟਰ।
ਇਹ ਮੈਂ ਕਿਹਾ ਚਲੋ ਜੀ, ਵਿੱਚ ਕਿੰਨੇ ਕੁ ਮਾਡਲ ਤੱਕ ਕੱਟ ਲੈਂਦੇ ਆਪਾਂ ਜੀ?
ਸਾਰੇ ਜਿਹੜਾ ਮਰਜ਼ੀ ਹੋਵੇ ਜੀ।
ਜਿਹੜਾ ਮਰਜ਼ੀ ਹੋਵੇ, ਸਾਰੇ ਕੱਟ ਲੈਂਦੇ ਆ।
ਹਾਂਜੀ, ਹਰੇਕ ਰੇਟ ਦੇ ਹਿਸਾਬ ਨਾਲ ਹਰੇਕ ਟਰੈਕਟਰ ਕੱਟ ਲਾਂਗੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹਾਂ।
ਆਪਣਾ ਕੰਟੈਕਟ ਨੰਬਰ ਬੋਲ ਦਿਓ ਇੱਕ ਵਾਰ ਫਿਰ।
7009901449 ਜੀ। ਠੀਕ। ਇਹ ਤੇ ਗੱਲ ਕਰ ਸਕਦੇ ਹੋ ਜੀ।
ਵੀਰੇ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਆਪਣਾ ਟਾਈਮ ਦਿੱਤਾ ਜੀ।
ਧੰਨਵਾਦ। ਠੀਕ ਹੈ।
ਹਾਂਜੀ ਵੀਰੋ, ਇਹ ਸੀ ਬਾਈ ਜੀ ਜਿਨ੍ਹਾਂ ਨੇ ਆਪਾਂ ਨੂੰ ਟਰੈਕਟਰਾਂ ਦੀ ਜਾਣਕਾਰੀ ਦਿੱਤੀ। ਬਾਈ ਜੀ ਕੋਲ ਕਾਫੀ ਸੋਹਣੇ ਸੋਹਣੇ ਟਰੈਕਟਰ ਹੁੰਦੇ ਨੇ। ਖੈਰ ਉਰੇ ਮੰਡੀ ਲੱਗੀ ਹੋਈ ਅੱਜ, ਬਾਈ ਜੀ ਮੰਡੀ ਦੇ ਵਿੱਚ ਨੇ, ਪਰ ਇਹਨਾਂ ਪਿੰਡ ਪੱਕਾ ਕੰਮ ਆ, ਤੁਸੀਂ ਆ ਕੇ ਬਾਈ ਜੀ ਨਾਲ ਸੰਪਰਕ ਕਰਕੇ ਆਪਣਾ ਦੇਖ ਕੇ ਟਰੈਕਟਰ ਲਿਜਾ ਸਕਦੇ ਹੋ।
ਹਾਂ, ਤਸੱਲੀ ਜਿਵੇਂ ਵੀ ਮੰਨ ਲਓ ਮਨ ਖੜਦਾ ਅਗਲਾ ਤਸੱਲੀ ਫੁੱਲ ਕਰਕੇ ਲਿਜਾ ਸਕਦਾ।
ਹਾਂਜੀ।
ਕਾਗਜ਼ ਪੱਤਰ ਦੀ ਵੀ ਗਾਰੰਟੀ ਹੋਊ।
ਜਿਹੜੀ ਗੱਲ ਕਹਾਂਗੇ ਮਤਲਬ ਫਰਕ ਨਹੀਂ ਨਿਕਲੂਗਾ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ।
ਸਾਡੇ ਖੇਤ ਵਿਹਲੇ ਪਏ ਨੇ, ਜਿਵੇਂ ਕਿਸੇ ਨੇ ਬਾਗ ਚੈੱਕ ਕਰਨਾ ਆਪਣਾ, ਜੋ ਮਰਜ਼ੀ ਕਰੋ।
ਹਾਂ, ਖੇਤ ਵਿਹਲੇ ਪਈ, ਬਾਕੀ ਚੈੱਕ ਕਰ ਸਕਦੇ। ਹਾਂਜੀ।
ਬਾਕੀ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਾ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਲਓ ਪ੍ਰੈਸ।
ਤੇ ਆਪਣਾ ਵੀ ਚੈਨਲ ਹੈ ਜੀ YouTube ਤੇ, ਭੱਠਲ ਟਰੈਕਟਰ ਸੇਲ ਦੇ ਨਾਂ ਤੇ ਜੀ।
ਠੀਕ ਹੈ। ਬਾਈ ਦਾ ਚੈਨਲ ਆ ਭੱਠਲ ਟਰੈਕਟਰ ਸੇਲ ਜੀ।
ਹਾਂਜੀ ਹਾਂ।
ਆਪਾਂ ਕੰਟੈਕਟ ਉਹਦਾ, ਸੌਰੀ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ।
ਹਾਂਜੀ।
ਤੁਸੀਂ ਲਿੰਕ ਖੋਲ ਕੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।
ਉਹ ਤੇ ਹਾਂ, ਵੀਡੀਓ ਹੁੰਦੀ ਰਹਿੰਦੀ ਟਰੈਕਟਰਾਂ ਦੀ ਜ਼ਿਆਦਾ, ਉਹਦੇ ਵੀ ਚੈੱਕ ਕਰ ਸਕਦੇ ਹੋ ਤੁਸੀਂ YouTube ਤੇ।
ਠੀਕ ਠੀਕ ਹੈ, ਠੀਕ ਹੈ ਜੀ। ਬਾਕੀ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਾ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰੋ ਪ੍ਰੈਸ। ਆਪਣੀ ਵੀਡੀਓ ਨੂੰ ਕਰੋ ਲਾਈਕ, ਸ਼ੇਅਰ, ਕਮੈਂਟ। ਧੰਨਵਾਦ। ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਦਿਨ ਵਿੱਚ। ਪਿਆਰੇ ਵੀਰੋ, ਅੱਜ ਖੜੇ ਹਾਂ ਬਰਨਾਲੇ ਟਰੈਕਟਰ ਮੰਡੀ। ਉਰੇ ਆਪਣੇ ਨਾਲ ਬਾਈ ਜੀ ਨੇ। ਬਾਈ ਦਾ ਟਰੈਕਟਰ ਦਾ ਸੇਲ ਪਰਚੇਜ ਦਾ ਕੰਮ ਆ। ਬਾਈ ਪਹਿਲਾਂ ਵੀਰ ਜੀ ਆਪਾਂ ਪੱਕਾ ਟਰੈਕਟਰਾਂ ਦਾ ਕੰਮ ਕਰਦੇ ਹਾਂ ਨਾ ਜੀ?
ਹਾਂਜੀ ਹਾਂਜੀ, ਪੱਕਾ।
ਬਾਈ ਪੱਕੇ ਡੀਲਰ ਨੇ, ਨਹੀਂ ਹੈਗੇ ਮੰਡੀ ਲਾਉਂਦੇ ਨੇ। ਬਾਈ ਦਾ ਘਰੇ ਹੀ ਪੱਕਾ ਟਰੈਕਟਰਾਂ ਦਾ ਕੰਮ ਆ। ਬਾਈ, ਤੁਹਾਡਾ ਸਵਾਗਤ ਆਪਣੇ ਚੈਨਲ ਤੇ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਬਾਈ, ਸਭ ਤੋਂ ਪਹਿਲਾਂ ਆਪਣੀ ਫਰਮ ਦਾ ਨਾਮ ਤੇ ਆਪਣਾ ਪੱਕਾ ਐਡਰੈਸ ਦੇ ਦਿਓ ਜੀ।
ਆਪਣਾ ਪਿੰਡ ਦਾ ਹੈਗਾ ਜੀ ਜੋਧਪੁਰ।
ਠੀਕ ਹੈ ਜੀ।
ਚੀਮਾ ਜੋਧਪੁਰ, ਬਰਨਾਲੇ ਤੋਂ 60 ਕਿਲੋਮੀਟਰ ਹੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਭਦੌੜ ਵਾਲੀ ਸੜਕ ਤੇ ਜੀ।
ਠੀਕ ਹੈ ਜੀ।
ਹਾਂਜੀ, ਉੱਥੇ ਘਰੇ ਟਰੈਕਟਰ ਸਾਰੇ ਘਰੇ ਹੁੰਦੇ।
ਠੀਕ ਹੈ ਜੀ।
ਹਾਂਜੀ।
ਅੱਛਾ ਬਾਈ, ਕਿੰਨੇ ਟਰੈਕਟਰ ਲੈ ਕੇ ਆਏ ਉਰੇ?
ਅੱਜ ਪੰਜ ਲੈ ਕੇ ਆਏ ਜੀ।
ਪੰਜ ਟਰੈਕਟਰ ਲੈ ਕੇ ਆਏ ਜੀ। ਸਭ ਤੋਂ ਪਹਿਲਾਂ ਟਰੈਕਟਰ ਜੀ ਮਹਿੰਦਰਾ
ਮਹਿੰਦਰਾ 585 ਜੀ।
DI। ਇਹ ਆਪਣਾ ਕਿੰਨਾ ਮਾਡਲ ਟਰੈਕਟਰ ਜੀ?
ਇਹ ਆਪਣਾ 99 ਮਾਡਲ ਹੈ ਜੀ।
99 ਮਾਡਲ ਆ। ਤੇ ਨੰਬਰ ਕਿੱਥੋਂ ਦਾ ਜੀ ਇਹ?
ਇਹ ਬਰਨਾਲੇ ਦਾ ਨੰਬਰ ਹੀ ਹੈ ਜੀ।
ਬਰਨਾਲੇ ਦਾ ਨੰਬਰ ਆ ਜੀ। ਆਪਣਾ ਕਿੰਨੀ ਪਾਰਟੀ ਨਾਲ ਚੱਲ ਰਹੀ ਪਤਾ ਜੀ?
ਇਹ ਹਜੇ ਦੂਜੀ ਪਾਰਟੀ ਹੋਊ ਜੀ।
ਦੂਜੀ ਪਾਰਟੀ ਨਾਲ ਚੱਲ ਰਿਹਾ ਜੀ।
ਹਾਂਜੀ।
ਬਾਕੀ ਇੰਜਨ ਜਿਹੜਾ ਟਰੈਕਟਰ ਕਿਵੇਂ ਆ ਜੀ?
ਟਰੈਕਟਰ ਵਾਹ ਕੇ ਲੈ ਜੇ ਬੰਦਾ, ਕੋਈ ਉਹ ਨਹੀਂ ਜੀ।
ਐਂ ਮਤਲਬ ਘਰ ਵਰਗਾ ਟਰੈਕਟਰ ਆ ਜੀ।
ਮੈਂ ਕਹਿੰਦਾ ਜਿੰਨਾ ਮਰਜ਼ੀ ਵਾਹ ਕੇ ਲੈ ਜਾਓ, ਕੋਈ ਇਹੋ ਜਿਹੀ ਗੱਲ
ਟਾਇਰ ਟੂਰ ਦਿਖਾ ਦੇ ਕਦੀ, ਲਗਭਗ 70-80% ਟਾਇਰ ਪਏ ਨੇ।
ਨਹੀਂ। 90 ਪੈਸੇ ਟਾਇਰ ਪਏ ਨੇ ਜੀ।
ਹਾਂ ਜੀ। ਕਿੰਨੀ ਮਤਲਬ ਜੀ ਡਿਮਾਂਡ ਹੈ ਜੀ ਟਰੈਕਟਰ ਦੀ?
ਇਹਦੀ 2,65,000 ਰੁਪਏ ਜੀ।
2,65,000 ਰੁਪਏ ਡਿਮਾਂਡ ਆ ਜੀ।
ਹਾਂਜੀ।
ਬਾਕੀ ਕਾਪੀ ਕਾਗਜ਼ ਮਿਲੂਗਾ ਸਭ ਨਾਲ ਹੀ?
ਹਾਂਜੀ ਹਾਂ, ਸਾਰਾ ਕੁਝ ਮਿਲੂ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਦੂਜਾ ਟਰੈਕਟਰ ਆ ਜੀ 855 ਜੀ।
898 ਮਾਡਲ ਜੀ।
ਇਹ 98 ਮਾਡਲ ਆ ਇਹ।
ਹਾਂਜੀ।
ਇਹ ਨੰਬਰ ਕਿੱਥੋਂ ਦਾ ਜੀ?
ਇਹ ਵੀ ਪੰਜਾਬੀ ਹੈ ਜੀ।
ਇਹ ਵੀ ਪੰਜਾਬ ਨੰਬਰ ਆ ਜੀ।
ਹਾਂਜੀ।
ਬਾਕੀ ਟਾਇਰ ਟੂਰ ਇਹਦੇ ਵੀ ਮਤਲਬ ਸੋਹਣੇ ਵੀ ਪਾਏ ਨੇ, ਹਨਾ ਜੀ?
ਬਸ ਬਸ 85-90 ਪੈਸੇ ਟਾਇਰ ਇਹਦੇ ਵੀ ਹੈਗੇ ਜੀ।
ਹਾਂਜੀ ਹਾਂਜੀ, ਇਹਦੇ ਵੀ ਹੈਗੇ ਜੀ। ਤੇ ਇਹ ਕਿੰਨੀ ਪਾਰਟੀ ਨਾਲ ਚੱਲਦਾ ਜੀ?
ਇਹ ਵੀ ਦੂਜੀ ਪਾਰਟੀ ਨਾਲ ਜੀ।
ਦੂਜੀ ਪਾਰਟੀ ਦਾ ਨਾਮ ਆ।
ਹਾਂਜੀ ਹਾਂ।
ਤੇ ਇੰਜਣ ਗੇਅਰ ਦਾ ਬਿਲਕੁਲ ਟਰੈਕਟਰ
ਮੈਂ ਕਹਿੰਦਾ ਕੋਈ ਟਰੈਕਟਰ ਜੀ ਵਾਹ ਕੇ ਲੈ ਜਾਓ ਆਪਣੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ।
ਇਹਦੇ ਵੀ ਕਾਫੀ ਜ਼ਿਆਦਾ ਕਾਗਜ਼ ਐਨ ਓਕੇ ਨੇ।
ਐਨ ਪੂਰੇ ਜੀ, ਪੰਜਾਬ ਨੰਬਰ ਹੈ, ਕਾਪੀ ਦਾ ਵੀ ਸਾਰਾ ਮਿਲੂ ਜੀ।
ਠੀਕ। ਕਿੰਨੀ ਡਿਮਾਂਡ ਹੈ ਜੀ ਇਹਦੀ?
ਇਹਦੀ 2,25,000 ਜੀ।
2,25,000 ਰੁਪਇਆ ਡਿਮਾਂਡ ਆ ਵੀਰੋ।
ਹਾਂਜੀ।
ਬਾਕੀ ਅਗਲਾ ਆ ਗਿਆ 735।
ਅਗਲਾ ਜੀ ਤੋਂ ਇਹ ਬਾਈਆਂ ਦਾ ਹੋਰ ਹੈ, ਆਪਣੇ ਤੋਂ ਅਗਲਾ ਜੀ। ਉਹ ਇਹ ਹੋਰ ਹੈ ਜੀ ਆਪ।
ਇਹ ਕਿੰਨਾ ਦਾ ਜੀ? ਠੀਕ ਹੈ ਜੀ। ਆਪਣਾ ਆਹ ਹੈ ਜੀ।
ਹਾਂਜੀ।
ਇਹ ਵੀ ਟਰੈਕਟਰ ਬੜਾ ਸੋਹਣਾ ਸਾਫ ਪਿਆ ਹੈ ਨਾ ਜੀ?
ਹਾਂਜੀ, ਬਹੁਤ ਸੋਹਣਾ ਟਰੈਕਟਰ, 97 ਮਾਡਲ ਆ ਜੀ।
ਇਹ ਰੰਗ ਰੁੰਗ ਦੁਬਾਰੇ ਹੋਇਆ ਵਾ ਜਾਂ ਨਾਲ ਦਾ ਜੀ?
ਮਾੜਾ ਮੋਟਾ ਪੇਂਟ ਤਾਂ ਸਾਨੂੰ ਕਰਾਉਣਾ ਹੀ ਪੈਂਦਾ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਕਿੰਨਾ ਮਾਡਲ ਦੱਸਿਆ? 97?
ਇਹ 97 ਮਾਡਲ ਆ ਜੀ।
97 ਮਾਡਲ ਆ। ਤੇ ਤੁਸੀਂ ਟਾਇਰ ਦੇਖ ਲਓ, ਮੋਢੇ ਟਾਇਰ ਬ੍ਰਾਂਡ ਨਿਊ ਨੇ।
ਹਾਂਜੀ।
ਜਿਹੜੇ ਪਿਛਲੇ ਟਾਇਰ ਵੀ ਲਗਭਗ ਹੈਗੇ ਨੇ 70-80%।
80% ਹੋਣਗੇ ਜੀ। ਹਾਂਜੀ।
ਹਾਂਜੀ ਹਾਂਜੀ।
ਬਾਹਰ ਪੰਪ ਆ ਜੀ ਇਹਦਾ।
ਬਾਹਰ ਪੰਪ ਕਰਵਾਇਆ ਹੋਇਆ ਹੋਇਆ ਜੀ।
ਹਾਂਜੀ, ਪੰਪ, ਹਾਂਜੀ।
ਇਹ ਨੰਬਰ ਕਿੱਥੋਂ ਦਾ ਜੀ?
ਇਹ ਵੀ ਪੰਜਾਬ ਨੰਬਰ ਹੀ ਹੈ ਜੀ।
ਇਹ ਵੀ ਪੰਜਾਬ ਨੰਬਰ ਆ।
ਹਾਂਜੀ।
ਤੇ ਬੰਪਰ ਉੱਪਰ ਵਧੀਆ ਲੱਗਿਆ ਹੋਇਆ ਮੂਹਰੇ।
ਹਾਂਜੀ ਹਾਂ।
ਇਹਦੀ ਕਿੰਨੀ ਡਿਮਾਂਡ ਕਰਦੇ ਜੀ ਆਪਾਂ ਜੀ?
1,65,000 ਰੁਪਇਆ ਜੀ।
1,65,000 ਰੁਪਇਆ ਡਿਮਾਂਡ ਆ ਟਰੈਕਟਰ ਦੀ।
ਹਾਂਜੀ।
ਬਾਕੀ ਮਾਨਤਾਨ ਕਰੇਗਾ ਮੌਕੇ ਤੇ ਜੀ?
ਹਾਂਜੀ, ਇਹ ਮੌਕੇ ਤੇ ਹੋ ਜੂ ਜੀ। ਇੱਕ ਆ 265 ਹੈ ਜੀ, 75 ਹੈ ਜੀ।
ਇਹ 275 ਆ ਹੈ ਜੀ।
ਹਾਂਜੀ, ਸਾਰਾ ਓਰੀਜਨਲ ਟਰੈਕਟਰ ਹੈ।
ਕਿੰਨਾ ਮਾਡਲ ਹੈ ਜੀ?
ਇਹ 96 ਮਾਡਲ ਹੈ ਜੀ।
96?
ਹਾਂਜੀ।
96 ਮਾਡਲ। ਬਾਕੀ ਟਾਇਰ ਟੂਰ ਦੇ ਲਓ ਤੁਸੀਂ, 90 ਵਰਗੇ ਟਾਇਰ ਪਏ ਨੇ, 90 ਪੈਸੇ ਟਾਇਰ।
ਟਾਇਰ 90 ਪੈਸੇ ਟਾਇਰ ਹੈ ਜੀ।
ਬਾਕੀ ਨੰਬਰ ਕਿੱਥੋਂ ਦਾ ਜੀ ਇਹ?
ਇਹ ਵੀ ਪੰਜਾਬ ਨੰਬਰ ਹੈ ਜੀ, ਮੋਗੇ ਦਾ ਨੰਬਰ ਹੈ ਜੀ।
ਪੰਜਾਬ ਨੰਬਰ ਆ, ਮੋਗੇ ਦਾ।
ਹਾਂਜੀ।
ਇੰਜਨ ਕਿਹੜਾ, ਟਰੈਕਟਰ ਬਿਲਕੁਲ ਓਕੇ ਜੀ?
ਇੰਜਣ ਮੈਂ ਕਹਿੰਦਾ ਬਾਕੀ ਕੋਈ ਉਹੋ ਜਿਹੀ ਗੱਲ ਨਹੀਂ ਹਾਂਜੀ।
ਠੀਕ ਹੈ ਜੀ। ਕਾਪੀ ਕਾਗਜ਼ਾਂ ਦਾ ਜੀ?
ਇਹ ਵੀ ਓਕੇ ਜੀ ਸਾਰਾ ਕੁਛ।
ਕਿੰਨੀ ਡਿਮਾਂਡ ਜੀ ਇਹਦੀ?
ਇਹਦੀ 1,65,000 ਰੁਪਏ ਜੀ।
1,65,000 ਰੁਪਏ ਜੀ।
ਹਾਂਜੀ।
ਹੋਰ ਕਿਹੜਾ ਟਰੈਕਟਰ ਬਾਈ?
ਇੱਕ ਆਹ 911 ਜੀ।
ਇਧਰ 911 ਦਿਖਾ ਦੇ ਕੁਲਦੀਪ। PB 46 4558 number ਆ। ਰੋਕਣਾ ਮਾੜਾ ਜਿਹਾ, ਚੱਲ ਬਸ। ਆਪਣਾ ਜੀ ਪੰਜਾਬ ਨੰਬਰ ਟਰੈਕਟਰ ਹੈ?
ਹਾਂਜੀ, ਪੰਜਾਬ ਨੰਬਰ ਟਰੈਕਟਰ ਹੈ।
ਕਿੱਥੋਂ ਦਾ ਨੰਬਰ ਹੈ ਜੀ ਇਹ?
ਇਹ PB ਮੂਹਰੇ ਲਿਖਿਆ ਹੋਇਆ ਜੀ, ਕਿੰਨਾ? ਹਾਂ, ਮੂਹਰੇ ਲਿਖਿਆ ਹੋਇਆ, ਸਾਰਿਆਂ ਦੇ ਲਿਖਿਆ ਹੋਇਆ।
PB 4558।
ਹਾਂਜੀ, ਯਾਦ ਨਹੀਂ ਰਹਿੰਦਾ ਵੀ ਕਿੱਥੋਂ ਦਾ ਕੋਈ ਹੋਰ।
ਹਾਂ ਜੀ। ਇਹ ਪ੍ਰੈਸ਼ਰ ਸਟੀਅਰਿੰਗ ਹੋਇਆ ਵਾ ਹਨਾ ਜੀ?
ਹਾਂਜੀ, ਪ੍ਰੈਸ਼ਰ ਹੋਇਆ ਬਾਈ।
ਪ੍ਰੈਸ਼ਰ ਸਟੀਅਰਿੰਗ ਹੋਇਆ ਵਾ, 911।
ਸਾਰਾ ਕੋਈ ਮਗਰੋਂ ਆਵਾਜ਼ ਵੂਜ ਭੋਰਾ ਨਹੀਂ ਹੈ ਜੀ, ਕੋਈ ਮੈਂ ਮਰਜ਼ੀ ਬਾਤ ਲੈ ਜਾਓ।
ਪੇਂਟ ਪੂੰਟ ਵਧੀਆ ਹੋਇਆ ਵਾ, ਤਿਆਰ ਹੋਇਆ ਵਾ ਟਰੈਕਟਰ। ਇੰਜਨ ਕਿਹੜਾ ਕਿਵੇਂ ਟਰੈਕਟਰ ਜੀ?
ਓਕੇ ਜੀ ਸਾਰਾ ਕੁਛ।
ਤੇ ਕਿੰਨੀ ਡਿਮਾਂਡ ਕਰਦੇ ਆਪਾਂ ਇਹਦੀ?
ਇਹਦੀ ਜੀ ਕਰਦਾ 2,45,000 ਦੀ।
2,45,000 ਰੁਪਏ ਡਿਮਾਂਡ ਆ। ਟਰੈਕਟਰ ਬਿਲਕੁਲ ਐਨ ਸਾਫ ਸੁਥਰਾ ਪਿਆ ਹੈ।
ਹਾਂ
ਬਾਕੀ ਦੇਖ ਸਕਦੇ ਹੋ ਟਾਇਰ ਟੂਰ ਵਧੀਆ ਪਏ ਨੇ ਐਨ, ਲਗਭਗ 70 75% ਟਾਇਰ ਪਏ ਨੇ।
ਹਾਂਜੀ ਹਾਂ।
ਕਿੰਨੀ ਡਿਮਾਂਡ ਆ ਦੱਸੀ ਇੱਕ ਵਾਰ ਫਿਰ ਦੱਸ ਦੀ।
1,45,000 ਰੁਪਏ ਜੀ। ਹਾਂ, 245 ਜੀ, 245।
1.45 ਜੀ, 2.45, 2.45 ਟਰੈਕਟਰ ਦੀ ਡਿਮਾਂਡ ਆ।
ਹਾਂ, 245 ਜੀ।
ਬਾਕੀ ਬਾਈ ਮੌਕੇ ਤੇ ਕਰ ਦੇਣਗੇ।
ਹਾਂਜੀ।
ਬਾਕੀ ਬਾਈ ਆਪਣਾ ਪਿੰਡ ਕਿੰਨੇ ਕੁ ਟਰੈਕਟਰ ਖੜੇ ਨੇ ਜੀ?
ਹੁਣ ਤਾਂ ਜੀ ਪੰਜ ਇੱਥੇ, ਇੱਕ ਦੋ ਘਰੇ ਹੋਣਗੇ ਜੀ ਹਜੇ।
ਦੋ ਘਰੇ ਹੋਣਗੇ।
ਹਾਂਜੀ, ਸਵਰਾਜ ਦੋ ਘਰੇ ਹੋਣ।
ਬਾਕੀ ਉਹ ਕਿੰਨੇ ਟਰੈਕਟਰ ਰੱਖਦੇ ਜੀ ਆਪਾਂ ਜੀ?
7-800 ਹੋਈ ਜਾਂਦਾ ਜੀ।
ਸੱਤ ਅੱਠ ਮਤਲਬ ਰੱਖਦੇ ਜੀ ਵੀਰੇ।
ਹਾਂ ਹਾਂਜੀ ਹਾਂ ਜੀ।
ਠੀਕ ਹੈ, ਠੀਕ ਹੈ ਜੀ। ਬਾਕੀ ਬਾਈ ਇੱਕ ਵਾਰ ਫਿਰ ਤੋਂ ਆਪਣਾ ਕੰਟੈਕਟ ਨੰਬਰ ਬੋਲ ਦਿਓ ਔਰ ਪਿੰਡ ਦਾ ਐਡਰੈਸ ਬੋਲ ਦਿਓ।
98785 03753 ਜੀ।
ਠੀਕ ਹੈ ਜੀ।
ਹਾਂਜੀ, ਪਿੰਡ ਜੋਧਪੁਰਾ ਜੀ।
ਤੇ ਜੋਧਪੁਰ ਪਿੰਡ ਆ, ਬਰਨਾਲੇ ਦੇ ਲਾਗੇ।
ਹਾਂਜੀ, ਬਰਨਾਲੇ ਲਾਗੇ ਪੈਂਦਾ ਜੀ, ਭਦੌੜ ਸੜਕ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਜੇ ਕਿਸੇ ਮੇਰੇ ਭਰਾ ਨੇ ਟਰੈਕਟਰ ਲੈਣਾ ਹੋਵੇ, ਤੁਸੀਂ ਬਾਈ ਜੀ ਨਾਲ ਕਰਕੇ ਕੰਟੈਕਟ ਨੰਬਰ ਆਪਣਾ ਆ ਕੇ ਟਰੈਕਟਰ ਦੇਖ ਕੇ ਬਾਹ ਕੇ ਲਿਜਾ ਸਕਦੇ ਹੋ।
ਆ ਕੇ ਲਿਆ ਸਕਦੇ ਕਦੋਂ ਮਰਜ਼ੀ ਉਹ।
ਬਾਕੀ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ ਕਰ ਲਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ ਜੀ।